ਬੀਤੇ ਵੀਕਐਂਡ ਤੇ ਕਲਮ ਫਾਉਂਡੇਸ਼ਨ ਵੱਲੋਂ ਬਰੈਂਪਟਨ ਵਿਖੇ ਵਿਸ਼ਵ ਪੰਜਾਬੀ ਕਾਨਫਰੰਸ ਕਰਵਾਈ ਗਈ। ਪੇਸ਼ ਹੈ ਇਸ ਕਾਨਫਰੰਸ ਬਾਰੇ ਇਹ ਖਾਸ report. Kalm Foundation of North America ਵੱਲੋਂ ਪੰਜਾਬੀ ਕਾਨਫਰੰਸ ਦੀ ਸ਼ੁਰੂਆਤ ਦੋ ਹਜ਼ਾਰ ਨੌਂ ਵਿੱਚ ਮਰਹੂਮ ਡਾਕਟਰ ਦਰਸ਼ਨ ਸਿੰਘ ਬੈਂਸ ਦੀ ਅਗਵਾਈ ਵਿੱਚ ਕੀਤੀ ਗਈ ਸੀ। ਇਸ ਸਾਲ ਕਰਵਾਈ ਗਈ ਇਸ ਅੱਠਵੀਂ ਕਾਨਫਰੰਸ ਦਾ ਵਿਸ਼ਾ ਸੰਚਾਰ ਕ੍ਰਾਂਤੀ ਦੇ ਯੁੱਗ ਵਿੱਚ ਪੰਜਾਬੀਅਤ ਨੂੰ ਚੁਣੌਤੀਆਂ ਸੀ, ਜਿਸ ਤੇ ਵਿਚਾਰ ਚਰਚਾ ਕਰਨ ਲਈ ਵੱਡੀ ਗਿਣਤੀ ਵਿੱਚ ਭਾਸ਼ਾ ਮਾਹਿਰ, ਲੇਖਕ ਅਤੇ ਬੁੱਧੀਜੀਵੀ ਸ਼ਾਮਲ ਹੋਏ।
ਇਸ ਇਸ ਕਾਨਫਰੰਸ ਦਾ ਜਿਹੜਾ ਮੇਨ ਸਬਜੈਕਟ ਸੀ, ਉਹ ਇਹ ਸੀ ਕਿ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਅੱਜ ਦੀ ਸੰਚਾਰ ਕ੍ਰਾਂਤੀ ਦੇ ਯੁੱਗ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਕੀ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਉੱਤੇ ਕਿਵੇਂ ਅਸੀਂ ਉਹਨਾਂ ਨੂੰ ਹੱਲ ਕਰ ਸਕਦੇ ਹਾਂ ਤਾਂ ਕਿ ਪੰਜਾਬੀ ਭਾਸ਼ਾ ਇਸ ਸਮੇਂ ਦੇ ਯੁੱਗ ਦੀ ਹਾਣੀ ਬਣ ਸਕੇ। ਉਹਨਾਂ ਉਹਨਾਂ ਵਿਸ਼ਿਆਂ 'ਚ ਵੱਖ-ਵੱਖ ਵਿਦਵਾਨਾਂ ਨੇ ਆਪਣੇ ਵਿਚਾਰ ਰੱਖੇ। ਖਾਸ ਕਰਕੇ ਜਿਵੇਂ ਅੱਜ ਦੇ ਤਰੀ ਦੌਰ ਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਦੀ ਬਹੁਤ ਹੀ ਜ਼ਿਆਦਾ ਵੋਕੈਬਲਰੀ ਨਹੀਂ ਸੀ ਮਿਲ ਰਹੀ। ਹਰ ਇੱਕ ਇਨਸਾਨ, ਬਹੁਤ ਸਾਰੇ ਲੋਕ ਸੀ ਜਿਹੜੇ ਯੂਟਿਊਬ 'ਤੇ ਜਾਂ ਫੇਸਬੁੱਕ 'ਤੇ ਪਾ ਪਾ ਰਹੇ ਨੇ, ਤਾਂ ਉਹਦੇ ਕਰਕੇ ਬਹੁਤਾ ਜ਼ਿਆਦਾ ਫਾਇਦੇ ਦੀ ਬਜਾਏ ਸ਼ਾਇਦ ਨੁਕਸਾਨ ਹੋ ਰਿਹਾ ਸੀ।
ਕਲਮ ਫਾਉਂਡੇਸ਼ਨ ਦੇ ਪ੍ਰਧਾਨ ਜਸਬੀਰ ਸਿੰਘ ਬੋਪਾਰਾਏ ਮੁਤਾਬਿਕ ਇਸ ਉਪਰਾਲੇ ਦਾ ਮਕਸਦ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਨੂੰ ਵਧਾਉਣਾ ਹੈ।
ਇਸ ਸਾਲ ਜਿਹੜਾ ਹੈਗਾ ਦੁਨੀਆ ਭਰ ਦੇ ਜਿਹੜਾ ਹੈਗਾ, ਜਿੱਥੇ ਪੰਜਾਬ, ਭਾਰਤ ਤੋਂ, ਪਾਕਿਸਤਾਨ ਤੋਂ, ਯੂਰਪ ਤੋਂ, ਇੰਗਲੈਂਡ ਤੋਂ ਔਰ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਵਿਦਵਾਨ ਇੱਥੇ ਆਏ ਆ। ਪਿਛਲੇ ਤਿੰਨਾਂ ਦਿਨਾਂ ਤੋਂ ਜਿਹੜੇ ਹੈਗੇ ਆ ਜੀ ਉਹ ਪਰਚੇ ਪੜ੍ਹੇ ਜਾ ਰਹੇ ਆ ਵੱਖ-ਵੱਖ ਟੌਪਿਕਾਂ ਦੇ ਉੱਤੇ। ਪੰਜਾਬੀ ਮਾਂ ਬੋਲੀ ਨੂੰ ਆਪਾਂ ਕਿਸ ਤਰ੍ਹਾਂ ਬੋਲਚਾਲ ਦੀ ਜਿਹੜੀ ਹੈਗੀ ਆ, ਜੋਬਾਂ ਦੀ, ਬਿਜ਼ਨਸ ਦੀ ਜਿਹੜੀ ਬੋਲੀ ਆ, ਉਹ ਕਿਸ ਤਰ੍ਹਾਂ ਬਣਾ ਸਕਦੇ ਹਾਂ, ਯੂਥ ਨੂੰ ਆਪਾਂ ਕਿਸ ਤਰ੍ਹਾਂ, ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਨਾਲ ਜੋੜ ਸਕਦੇ ਹਾਂ, ਸੀਨੀਅਰ ਬਜ਼ੁਰਗਾਂ ਨੂੰ ਕਿਸ ਤਰ੍ਹਾਂ ਜੋੜ ਸਕਦੇ, ਪੰਜਾਬੀ ਮਾਂ ਬੋਲੀ ਨੂੰ ਹੋਰ ਬੁਲੰਦੀਆਂ 'ਤੇ ਪਹੁੰਚਾਉਣ ਲਈ ਆਪਾਂ ਕੀ ਉਪਰਾਲੇ ਕੀਤੇ ਜਾ ਸਕਦੇ ਆ।
ਇਸ ਕਾਨਫਰੰਸ ਦਾ ਵਿਸ਼ੇਸ਼ ਤੌਰ ਤੇ ਹਿੱਸਾ ਬਣੇ ਦਿੱਲੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਦੇ ਸਾਬਕਾ ਮੁਖੀ ਡਾਕਟਰ ਰਵੇਲ ਸਿੰਘ ਮੁਤਾਬਿਕ ਬੱਚਿਆਂ ਦੀ ਮੁੱਢਲੀ ਪੜ੍ਹਾਈ ਮਾਂ ਬੋਲੀ ਵਿੱਚ ਹੋਣਾ ਉਸ ਦੇ ਪ੍ਰਗਤੀਸ਼ੀਲ ਭਵਿੱਖ ਲਈ ਬੇਹੱਦ ਮਹੱਤਵਪੂਰਨ ਹੈ।
ਅਸੀਂ ਜਿਹੜੇ ਪੰਜਾਬੀ ਲੋਕ ਹਾਂ, ਅਸੀਂ ਆਪਣੇ ਆਪ ਵਿੱਚ ਹੀ ਅਸੀਂ ਇਨਫੀਰੀਅਰਿਟੀ ਕੰਪਲੈਕਸ 'ਚ ਰਹਿੰਦੇ ਹਾਂ ਕਿ ਪੰਜਾਬੀ ਪੜ੍ਹੀ ਤਾਂ ਕੀ ਹੈ, ਗਵਾਰਾਂ ਦੀ ਭਾਸ਼ਾ ਹੈ। ਜਦ ਕਿ ਜਦ ਤੱਕ ਇਹਨੂੰ ਨਹੀਂ ਪੜ੍ਹ ਪੜ੍ਹੇਗਾ ਬੱਚਾ, ਤਦ ਤੱਕ ਉਹ ਮੈਨੂੰ ਲੱਗਦਾ ਕਿ ਜਿਹੜਾ ਇੱਕ ਯੂਨੈਸਕੋ ਦੀ ਰਿਪੋਰਟ ਕਹਿੰਦੀ ਹੈ ਕਿ ਜਿਹੜਾ ਬੱਚਾ ਆਪਣੀ ਮਾਦਰੀ ਜ਼ੁਬਾਨ ਵਿੱਚ ਪੜ੍ਹਦਾ ਹੈ, ਪਹਿਲੀ ਮੁੱਢਲੀ ਸਿੱਖਿਆ ਲੈਂਦਾ, ਉਹ ਫਿਰ ਸਾਰੇ ਸਬਜੈਕਟਸ 'ਚ ਬੜਾ ਇੰਟੈਲੀਜੈਂਟ ਹੁੰਦਾ ਹੈ ਔਰ ਉਹ ਦੂਜੀਆਂ ਭਾਸ਼ਾਵਾਂ ਵੀ ਛੇਤੀ ਸਿੱਖਦਾ ਹੈ। ਜਦੋਂ ਜੇ ਤੁਸੀਂ ਆਪਣੇ ਬੱਚਿਆਂ ਨੂੰ ਮਾਦਰੀ ਜ਼ੁਬਾਨ, ਮਾਤ ਭਾਸ਼ਾ ਪਹਿਲੇ ਪੜ੍ਹਾਉਂਦੇ ਹੋ, ਪਹਿਲੀ ਪਹਿਲੇ ਕੁਛ ਸਿੱਖਿਆ ਜਿਹੜੀ ਉਹਨੂੰ ਮਾਤ ਭਾਸ਼ਾ 'ਚ ਦਿੰਦੇ ਹੋ, ਅਤੇ ਉਹ ਨੈਚੁਰਲ ਹੈ ਕਿ ਉਹ ਫਰੈਂਚ ਵੀ ਜਲਦੀ ਸਿੱਖੇਗਾ, ਇੰਗਲਿਸ਼ ਵੀ ਜਲਦੀ ਸਿੱਖੇਗਾ ਔਰ ਬਿਹਤਰ ਸਿੱਖੇਗਾ।
ਸਿੱਖਿਆ ਤੇ ਭਾਸ਼ਾ ਦੇ ਖੇਤਰ ਵਿੱਚ ਲੰਮਾ ਤਜਰਬਾ ਰੱਖਣ ਵਾਲੇ ਰਵੇਲ ਸਿੰਘ ਮੁਤਾਬਿਕ ਕੈਨੇਡਾ ਪੰਜਾਬੀਆਂ ਦੀ ਪਹਿਚਾਣ ਦੇ ਕੇਂਦਰ ਵਜੋਂ ਉੱਭਰ ਰਿਹਾ ਹੈ, ਪਰ ਇਸ ਪਹਿਚਾਣ ਨੂੰ ਕਿਸ ਰੂਪ ਵਿੱਚ ਦੁਨੀਆ ਅੱਗੇ ਰੱਖਣਾ ਹੈ, ਇਹ ਪੰਜਾਬੀਆਂ ਦੇ ਹੱਥ ਵੱਸ ਹੈ।
ਅਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਇਹ ਸਾਡੀ ਪੰਜਾਬੀਆਂ ਦੀ ਸ਼ਨਾਖਤ ਦਾ ਇੱਕ ਕੇਂਦਰ ਬਣ ਰਿਹਾ।
ਔਰ ਇਹ ਸ਼ਨਾਖਤ ਬਣਾਉਣੀ ਤੁਹਾਡਾ ਇੱਥੇ ਵਾਲਿਆਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈ। ਜੇ ਆਪਾਂ ਸ਼ਨਾਖਤ ਬਣਾਉਣੀ ਆ ਉਹਨਾਂ ਲੋਕਾਂ ਵਾਲੀ ਜਿਹੜੇ ਦੁਨੀਆ ਭਰ ਵਿੱਚ ਬਦਨਾਮ ਹੈ, ਤੇ ਉਹ ਤਾਂ ਆਪਣੀ ਬਣ ਰਹੀ ਹੈ, ਮੈਨੂੰ ਲੱਗਦਾ ਬੜੀ ਛੇਤੀ ਛੇਤੀ ਬਣ ਰਹੀ ਹੈ। ਜੇ ਆਪਾਂ ਸ਼ਨਾਖਤ ਇੰਟੈਲੀਜੈਂਟ ਲੋਕਾਂ ਵਾਲੀ ਬਣਾਉਣੀ ਆ ਕਿ ਇੱਕ ਬੜੀ ਸਿਆਣੀ ਕੌਮ ਹੈ, ਕੁਰਬਾਨੀਆਂ ਦੇਣ ਵਾਲੀ ਕੌਮ ਹੈ, ਉਹ ਕੌਮ ਜਿਹਦਾ ਮਹਾਨ ਵਿਰਸਾ ਹੈ, ਉਹ ਵੀ ਅਸੀਂ ਬਣਾ ਸਕਦੇ ਹਾਂ। ਉਹ ਬਣਾਉਣਾ ਵੀ ਸਾਡੇ ਹੱਥ 'ਚ ਹੈ। ਅਸੀਂ ਹੁਣ ਇਸ ਵੇਲੇ ਮਤਲਬ ਤਲਵਾਰ ਦੀ ਧਾਰ 'ਤੇ ਖੜ੍ਹੇ ਹਾਂ ਕਿ ਅਸੀਂ ਇੱਧਰ ਜਾਣਾ ਕਿ ਇੱਧਰ ਜਾਣਾ। ਜੇ ਆਪਾਂ ਵਿਗਾੜਨ ਵਾਲੇ ਪਾਸੇ ਜਾਣਾ ਆਪਣਾ ਨਾਂ, ਤਾਂ ਉਹ ਵੀ ਹੋ ਸਕਦਾ ਜੇ ਅਸੀਂ ਚੰਗੀ ਸ਼ਨਾਖਤ ਆਪਣੀ ਬਣਾਉਣੀ ਆ। ਆਇਡੈਂਟੀਟੀ ਦੇ ਮਸਲੇ ਜਿਹੜੇ ਹੈਗੇ ਆ, ਉਹ ਉਹ ਅਸੀਂ ਹੁਣ ਲੈਵਲ ਹੈ, ਇਹ ਵੇਲਾ ਹੈ ਕਿ ਅਸੀਂ ਉਹ ਉਸ ਮਸਲੇ ਨੂੰ ਹੱਲ ਕਰ ਲਈਏ। ਇੱਕ ਆਇਡੈਂਟੀਟੀ ਆਪਣੀ ਕਿਹੜੀ ਦੇਣੀ ਆ ਦੁਨੀਆ ਨੂੰ, ਮੈਨੂੰ ਲੱਗਦਾ ਕੁਝ ਕੈਨੇਡਾ ਲੀਡ ਕਰੇਗਾ।
ਇਸ ਕਾਨਫਰੰਸ ਦਾ ਹਿੱਸਾ ਬਣੇ ਬੁਲਾਰਿਆਂ ਨੇ ਪੰਜਾਬੀ ਭਾਸ਼ਾ ਨੂੰ ਘਰ ਵਿੱਚ ਬਣਦਾ ਸਥਾਨ ਦੇਣ ਦੀ ਅਪੀਲ ਕੀਤੀ। ਉਹਨਾਂ ਮੁਤਾਬਕ ਇਸ ਦੀ ਸ਼ੁਰੂਆਤ ਮਾਪਿਆਂ ਨੂੰ ਕਰਨੀ ਚਾਹੀਦੀ ਹੈ।
ਤੇ ਇਹਦੇ ਨਾਲ ਜ਼ਰੂਰੀ ਹੈ ਕਿ ਮਾਤਾ ਪਿਤਾ ਜਿਹੜੇ ਨੇ, ਬਾਕੀ ਵੀ ਘਰ ਦੇ ਵਿੱਚ ਬੱਚੇ ਨੇ, ਉਹ ਸਾਰੇ ਪੰਜਾਬੀ 'ਚ ਕੋਸ਼ਿਸ਼ ਕਰਨ, ਗੱਲ ਕਰਨ। ਕਿਉਂ ਨਹੀਂ? ਸਾਡੀ ਭਾਸ਼ਾ ਜਿਹੜੀ ਹੈ ਬਹੁਤ ਹੀ ਅਮੀਰ ਹੈ, ਬੜਾ ਅਮੀਰ ਵਿਰਸਾ ਹੀ ਨਹੀਂ, ਵੈਸੇ ਵੀ ਬੜੀ ਅਮੀਰ ਹੈ। ਵੋਕੈਬਲਰੀ ਵੀ ਇਹਦੇ ਵਿੱਚ ਇੰਨੀ ਕੁ ਜ਼ਿਆਦਾ ਅਮੀਰ ਹੈ, ਕੋਈ ਕੋਈ ਸ਼ੋਰ ਇਹਦੇ 'ਚ ਨਾ ਸਾਨੂੰ ਇਹ ਮਹਿਸੂਸ ਕਰਨਾ ਚਾਹੀਦਾ ਮਾਂ ਪਿਓ ਨੂੰ ਕਦੀ ਵੀ ਵੀ ਜੇ ਸਾਡੇ ਬੱਚੇ ਆਪਸ ਵਿੱਚ ਜਦੋਂ ਜਿੱਥੇ ਵੀ ਕਿਤੇ ਇਕੱਤਰਤਾ ਹੁੰਦੀ ਹੈ, ਇਕੱਠ ਹੁੰਦਾ ਹੈ ਕੋਈ ਵੀ, ਤੇ ਉੱਥੇ ਜੇ ਪੰਜਾਬੀ ਬੋਲਣਗੇ ਤਾਂ ਉਹਨਾਂ ਨੂੰ ਸ਼ਰਮ ਨਹੀਂ ਬਲਕਿ ਮਾਣ ਮਹਿਸੂਸ ਹੋਣਾ ਚਾਹੀਦਾ। ਜਦੋਂ ਜਦੋਂ ਸਾਡੇ ਵਿੱਚ ਇਹ ਭਾਵਨਾ ਆ ਜਾਏਗੀ ਮਾਂ ਪਿਓ ਦੇ ਵਿੱਚ ਬੱਚੇ ਬੱਚਿਆਂ ਨੂੰ ਸਿਖਾਉਣ ਲਈ, ਤੇ ਬੱਚੇ ਵੀ ਉਹ 'ਚ ਖੁਸ਼ੀ ਮਹਿਸੂਸ ਕਰਨਗੇ।
Sukhpal Singh Aulakh, Omni News, Brampton.